ਗੁਰੂ ਘਰ ਦੇ ਪ੍ਰੇਮੀ ਸ਼ਰਧਾਲੂ ਤੇ ਬਹੁਤ ਵੱਡੇ ਵਪਾਰੀ ਭਾਈ ਮੱਖਣ ਸ਼ਾਹ ਜੀ ਲੁਬਾਣਾ ਦਾ ਇੱਕ ਵਾਰ ਬੇੜਾ ਸਮੁੰਦਰੀ ਤੂਫਾਨ ਵਿੱਚ ਗਿਰ ਗਿਆ। ਭਾਈ ਮੱਖਣ ਸ਼ਾਹ ਜੀ ਨੇ ਮਨ ਵਿੱਚ ਗੁਰੂ ਨਾਨਕ ਦੇਵ ਜੀ ਦਾ ਧਿਆਨ ਧਰ ਕੇ ਅਰਦਾਸ ਕੀਤੀ ਕਿ ਜੇ ਗੁਰੂ ਕਿਰਪਾ ਨਾਲ ਉਸ ਦਾ ਬੇੜਾ ਪਾਰ ਹੋ ਜਾਵੇ ਤਾਂ ਉਹ ਗੁਰੂ ਘਰ ਪੰਜ ਸੌ ਮੋਹਰਾਂ ਭੇਟ ਕਰੇਗਾ। ਗੁਰੂ ਕਿਰਪਾ ਨਾਲ ਬੇੜਾ ਪਾਰ ਹੋ ਗਿਆ। ਭਾਈ ਭਾਈ ਮੱਖਣ ਸ਼ਾਹ ਆਪਣੀ ਸੁਖਣਾ ਲਾਹੁਣ ਲਈ ਬਕਾਲੇ ਆ ਗਿਆ। ਬਕਾਲੇ ਵਿੱਚ ਬਾਈ ਪਖੰਡੀ ਮੰਜੀਆਂ ਡਾਹ ਕੇ ਗੁਰੂ ਹੋਣ ਦਾ ਦਾਅਵਾ ਕਰ ਰਹੇ ਸਨ। ਦੰਭੀ ਤੇ ਸੱਚੇ ਗੁਰੂ ਵਿੱਚ ਫਰਕ ਨਾ ਦਿਸਣ ਕਰਕੇ ਉਸਨੇ ਇਹ ਸੋਚ ਕੇ ਦੋ ਦੋ ਮੋਹਰਾਂ ਹਰੇਕ ਅੱਗੇ ਰੱਖ ਕੇ ਮੱਥਾ ਟੇਕਣਾ ਸ਼ੁਰੂ ਕਰ ਦਿੱਤਾ ਕਿ ਜਿਹੜਾ ਸੱਚਾ ਗੁਰੂ ਹੋਏਗਾ ਉਹ ਆਪਣੀ ਉਹ ਆਪਣੀ ਪੰਜ ਸੌ ਮੋਹਰਾਂ ਦੀ ਭੇਟਾ ਆਪ ਮੰਗ ਲਏਗਾ। ਸਭ ਪਖੰਡੀ ਗੁਰੂਆਂ ਨੇ ਦੋ ਦੋ ਮੋਹਰਾਂ ਲੈ ਕੇ ਅਸੀਸਾਂ ਦਿੱਤੀਆਂ, ਪਰ ਜਦੋਂ ਉਸਨੇ ਗੁਰੂ ਤੇਗ ਬਹਾਦਰ ਜੀ ਅੱਗੇ ਦੋ ਮੋਹਰਾਂ ਰੱਖ ਕੇ ਮੱਥਾ ਟੇਕਿਆ ਤਾਂ ਗੁਰੂ ਸਾਹਿਬ ਜੀ ਨੇ ਮੁਸਕਰਾਉਂਦਿਆਂ ਹੋਇਆਂ ਫਰਮਾਇਆ, ਭਾਈ, ਜਦੋਂ ਤੇਰਾ ਜਹਾਜ਼ ਜੇਲਣ ਵਿੱਚ ਫਸ ਗਿਆ ਸੀ ਤਾਂ ਪੰਜ ਸੌ ਮੋਹਰਾਂ ਦੀ ਤੂੰ ਸੁੱਖਣਾ ਸੁੱਖੀ ਸੀ, ਹੁਣ ਪੰਜ ਸੌ ਮੋਹਰਾਂ ਸੁੱਖ ਕੇ ਕੇਵਲ ਦੋ ਮੋਹਰਾਂ ਦੇ ਰਿਹਾ ਹੈ। ਗੁਰੂ ਸਾਹਿਬ ਜੀ ਦੇ ਇਹ ਬਚਨ ਸੁਣ ਕੇ ਭਾਈ ਮੱਖਣ ਸ਼ਾਹ ਜੀ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ ਤੇ ਉਸਨੇ ਬੇਵਲ ਹੋ ਕੇ ਖੁਸ਼ੀ ਵਿੱਚ ਝੂਮਦਿਆਂ ਹੋਇਆਂ ਕੋਠੇ ਤੇ ਚੜ੍ਹ ਕੇ ਉੱਚੀ ਉੱਚੀ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਦਾ ਢੰਡੋਰਾ ਦੇ ਦਿੱਤਾ।